ਸ਼ਹੀਦੀ ਦਿਹਾੜਾ ਹੈ ਜਥੇਦਾਰ ਭਾਈ ਗੁਰਦੇਵ ਸਿੰਘ kaunke ਜੀ ਦਾ, ਜਿਨ੍ਹਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ ਸੀ। ਇਹ 1 ਜਨਵਰੀ ਦੀ ਸ਼ੁਰੂਆਤ ਹੀ ਜਿਹੜੀ ਹੈ ਨਵੇਂ ਸਾਲ ਦੀ ਸ਼ਹੀਦਾਂ ਤੋਂ ਹੋਈ ਤੇ ਸ਼ਹੀਦ ਜਥੇਦਾਰ ਭਾਈ ਗੁਰਦੇਵ ਸਿੰਘ kaunke ਦੇ ਸਮਾਗਮ ਤੋਂ ਹੋ ਰਹੀ ਹੈ। ਸੋ ਸਾਡੇ ਨਾਲ ਨੇ ਭਾਈ ਰਣਜੀਤ ਸਿੰਘ ਜੀ, ਪ੍ਰਧਾਨ ਫੈਡਰੇਸ਼ਨ ਭਿੰਡਰਾਂਵਾਲਾ। ਆਪ ਜੀ ਦਾ ਸਵਾਗਤ ਹੈ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਭਾਈ ਗੁਰਦੇਵ ਸਿੰਘ kaunke ਜਥੇਦਾਰ ਨੇ ਕੌਮ ਦੇ, ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ। ਸਭ ਤੋਂ ਪਹਿਲਾਂ ਸ਼ਹੀਦੀ ਦਿਹਾੜੇ ਤੇ ਕੀ ਕਹਿੰਦੇ ਹੋ?
ਜਥੇਦਾਰ ਭਾਈ ਗੁਰਦੇਵ ਸਿੰਘ ਜੀ kaunke Khalsa ਪੰਥ ਦੀ ਬੜੀ ਮਾਣਮੱਤੀ ਸ਼ਖਸੀਅਤ ਸਨ। ਉਹਨਾਂ ਦੀ ਸ਼ਖਸੀਅਤ ਦੇ ਵਿੱਚੋਂ ਬਾਬਾ ਬੰਦਾ ਸਿੰਘ ਜੀ ਬਹਾਦਰ, ਅਕਾਲੀ ਫੂਲਾ ਸਿੰਘ ਜੀ, ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਰਗੇ ਜਰਨੈਲਾਂ ਦੇ ਦਰਸ਼ਨ ਹੁੰਦੇ ਸੀ। ਤੇ ਜਦੋਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਹਿੰਦ ਸਰਕਾਰ ਨੇ ਜੂਨ 1984 ਦੇ ਵਿੱਚ ਸ਼ਹੀਦ ਕਰ ਦਿੱਤਾ ਤੇ ਸਰਕਾਰ ਨੂੰ ਲੱਗਦਾ ਸੀ ਕਿ ਹੁਣ ਅਸੀਂ ਸਿੱਖ ਕੌਮ ਨੂੰ ਆਗੂਹੀਨ ਕਰ ਦਿੱਤਾ ਆ। ਲੇਕਿਨ 26 ਜਨਵਰੀ 1986 ਨੂੰ ਜੋ ਦਮਦਮੀ ਟਕਸਾਲ ਵੱਲੋਂ ਸਰਬੱਤ ਖਾਲਸਾ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੇ, ਜਿੱਥੇ 5 ਮੈਂਬਰੀ ਕਮੇਟੀ ਵੀ ਸਥਾਪਿਤ ਕੀਤੀ ਗਈ ਜਿਹਨੇ ਸਿੱਖ ਕੌਮ ਦੀ ਅਗਵਾਈ ਕਰਨੀ ਸੀ, ਉੱਥੇ ਨਾਲ ਹੀ ਭਾਈ ਗੁਰਦੇਵ ਸਿੰਘ kaunke ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਥਾਪਿਆ ਗਿਆ ਸੀ। ਤੇ ਜਥੇਦਾਰ ਸਾਹਿਬ ਹੁੰਦਿਆਂ ਉਹਨਾਂ ਨੇ ਖਾਲਸਾ ਪੰਥ ਦੇ ਲਈ, ਸਿੱਖ ਸੰਘਰਸ਼ ਦੇ ਲਈ ਬੜੇ ਵਡਮੁੱਲੇ ਜਿਹੜੇ ਫੈਸਲੇ ਆ ਲਏ ਸੀ, ਜਿਹਦੇ ਕਰਕੇ ਸਾਡੀ ਕੌਮ ਦਾ ਜਿਹੜਾ ਭਵਿੱਖ ਸੀ ਰੁਸ਼ਨਾਇਆ ਜਾ ਸਕਦਾ ਸੀ। ਲੇਕਿਨ ਭਾਰਤੀ ਸਟੇਟ ਨੂੰ, ਪੁਲਿਸ ਨੂੰ ਇਹ ਗੱਲ ਬਿਲਕੁਲ ਵੀ ਬਰਦਾਸ਼ਤ ਨਹੀਂ ਸੀ ਕਿ ਸਿੱਖ ਕੌਮ ਦੀ ਅਗਵਾਈ ਦੇ ਲਈ ਜਥੇਦਾਰ ਭਾਈ ਗੁਰਦੇਵ ਸਿੰਘ ਜੀ kaunke ਵਰਗੀ ਜਿਹੜੀ ਯੋਗ ਸ਼ਖਸੀਅਤ ਹੋਵੇ। ਤੇ ਸਮੇਂ-ਸਮੇਂ ਦੇ ਉੱਤੇ ਭਾਈ ਗੁਰਦੇਵ ਸਿੰਘ kaunke ਨੂੰ ਸਰਕਾਰ ਦੇ ਵੱਲੋਂ ਨਿਸ਼ਾਨਾ ਬਣਾਇਆ ਜਾਂਦਾ ਰਿਹਾ। ਉਹਨਾਂ ਨੂੰ ਕਈ ਵਾਰ ਜਿਹੜਾ ਗ੍ਰਿਫਤਾਰ ਆ ਉਹ ਕੀਤਾ ਗਿਆ। ਤੇ ਮੈਂ ਕੁਝ ਗੱਲਾਂ ਸੰਗਤਾਂ ਦੇ ਨਾਲ ਸਾਂਝੀਆਂ ਕਰਨੀਆਂ ਆ ਕਿ ਇੱਕ ਦੁਸ਼ਟ ਪੁਲਿਸ ਅਫਸਰ ਸੀ ਸੁਮੇਧ ਸੈਣੀ, ਜਿਹਨੇ ਭਾਈ ਗੁਰਦੇਵ ਸਿੰਘ kaunke ਨੂੰ ਗ੍ਰਿਫਤਾਰ ਕਰਕੇ ਇੱਕ ਵਾਰ ਉਹਨਾਂ ਦੇ ਚਿਹਰੇ ਉੱਤੇ ਸਿਗਰਟ ਦਾ ਧੂੰਆਂ ਵੀ ਮਾਰਿਆ ਸੀ। ਤੇ ਉਸੇ ਸੁਮੇਧ ਸੈਣੀ ਨੂੰ ਅਖੌਤੀ ਪੰਥਕ ਸਰਕਾਰ ਬਾਦਲ ਕਿਆਂ ਨੇ ਆਪਣੇ ਰਾਜ ਦੇ ਵਿੱਚ ਡੀਜੀਪੀ ਬਣਾ ਦਿੱਤਾ ਸੀ। 1997 ਦੇ ਵਿੱਚ ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਬਣਨੀ ਸੀ, ਉਸ ਤੋਂ ਪਹਿਲਾਂ ਇਹਨੇ ਆਖਿਆ ਸੀ ਕਿ ਜੇਕਰ ਸਾਡੀ ਸਰਕਾਰ ਬਣੀ ਤੇ ਅਸੀਂ ਜਥੇਦਾਰ ਭਾਈ ਗੁਰਦੇਵ ਸਿੰਘ kaunke ਦੀ ਸ਼ਹਾਦਤ ਦਾ ਇਨਸਾਫ ਦੇਵਾਂਗੇ, ਝੂਠੇ ਪੁਲਿਸ ਮੁਕਾਬਲਿਆਂ ਦਾ ਇਨਸਾਫ ਦੇਵਾਂਗੇ। ਪਰ ਜਦੋਂ ਸਰਕਾਰ ਬਣ ਗਈ ਫਿਰ ਕਹਿੰਦੇ ਕਿ ਛੱਡੋ ਜੀ ਪੁਰਾਣੀਆਂ ਗੱਲਾਂ, ਹੁਣ ਇਨਸਾਫ ਦੀ ਗੱਲ ਕਰੋ। ਤੇ ਜਿਹੜੇ ਬੁੱਚੜ ਪੁਲਿਸ ਅਫਸਰ ਨੇ ਸੁਮੇਧ ਸੈਣੀ ਨੇ ਜਥੇਦਾਰ ਭਾਈ ਗੁਰਦੇਵ ਸਿੰਘ ਦੇ ਉੱਤੇ ਸਿਗਰਟ ਦਾ ਧੂੰਆਂ ਮਾਰਿਆ ਸੀ, ਉਹਨੂੰ ਬਾਦਲ ਕਿਆਂ ਨੇ ਪੰਜਾਬ ਪੁਲਿਸ ਦੇ ਵਿੱਚ ਡੀਜੀਪੀ ਬਣਾ ਦਿੱਤਾ। ਅਤੇ ਜਿਸ ਸਵਰਨ ਘੋਟਣੇ ਨੇ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਨੂੰ ਭਾਈ ਮਨੀ ਸਿੰਘ ਜੀ ਦੇ ਵਾਂਗ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ ਸੀ, ਭਾਈ ਗੁਰਦੇਵ ਸਿੰਘ kaunke ਦੀ ਇੱਕ ਅੱਖ ਕੱਢ ਦਿੱਤੀ ਗਈ ਸੀ। 3 ਦਿਨ ਉਹਨਾਂ ਨੂੰ ਠੰਡ ਦੇ ਦਿਨਾਂ ਦੇ ਵਿੱਚ ਪੁੱਠਾ ਲਟਕਾਈ ਰੱਖਿਆ, ਉਹਨਾਂ ਦੇ ਕੇਸ ਵੀ ਮੋਮਬੱਤੀ ਦੇ ਨਾਲ ਸਾੜ ਦਿੱਤੇ ਤੇ ਇੱਥੋਂ ਤੱਕ ਕਿ ਉਹ ਸਵਰਨ ਘੋਟਣਾ ਇੱਕ ਦਿਨ ਸ਼ਰਾਬ ਦੇ ਨਾਲ ਰੱਜਿਆ ਹੋਇਆ ਜਦੋਂ ਥਾਣੇ 'ਚ ਐਂਟਰ ਹੋਇਆ ਤੇ ਉਹਨੇ ਭਾਈ ਗੁਰਦੇਵ ਸਿੰਘ kaunke ਦੇ ਨਲਾਂ ਦੇ ਵਿੱਚ ਇੰਨੀ ਜ਼ੋਰ ਨਾਲ ਲੱਤ ਮਾਰੀ ਕਿ ਭਾਈ ਸਾਹਿਬ ਦੀਆਂ ਨਲਾਂ ਫਟ ਗਈਆਂ ਤੇ ਉਹ ਘੋਟਣਾ ਉਹ ਹੰਕਾਰਿਆ ਹੋਇਆ ਇੱਕ ਸਿਪਾਹੀ ਨੂੰ ਕਹਿਣ ਲੱਗਾ ਕਿ ਦੇਖੋ, ਤੁਹਾਡੇ ਜਥੇਦਾਰ ਦਾ ਮੂਤ ਨਿਕਲ ਗਿਆ। ਉਹ ਸਿਪਾਹੀ ਨੇ ਆਖਿਆ ਕਿ ਸਾਹਿਬ ਜੀ, ਇਹ ਮੂਤ ਨਹੀਂ, ਇਹ ਤਾਂ ਖੂਨ ਨਿਕਲਿਆ ਆ, ਜਥੇਦਾਰ ਸਾਹਿਬ ਦੀਆਂ ਜਿਹੜੀਆਂ ਨਲਾਂ ਆ ਉਹ ਫਟ ਗਈਆਂ ਆ। ਸੋ ਕਹਿਣ ਤੋਂ ਭਾਵ ਕਿ ਇਸ ਤਰ੍ਹਾਂ ਦੇ ਜਿਹੜੇ ਸਵਰਨ ਘੋਟਣੇ ਨੇ ਤਸੀਹੇ ਦਿੱਤੇ ਸਨ। ਸੋ ਬਾਦਲਕਿਆਂ ਨੇ ਉਸੇ ਸਵਰਨ ਘੋਟਣੇ ਨੂੰ ਜਿਹੜੀਆਂ ਆ ਆਪਣੇ ਰਾਜ ਦੇ ਵਿੱਚ ਤਰੱਕੀਆਂ ਦਿੱਤੀਆਂ ਤੇ ਜਦੋਂ 2013 ਦੇ ਵਿੱਚ ਉਹ ਸਵਰਨ ਘੋਟਣਾ ਮਰਦਾ ਆ, ਤੁਸੀਂ ਹੈਰਾਨ ਹੋਵੋਗੇ ਸੰਗਤ ਜੀ ਇਹ ਗੱਲ ਸੁਣ ਕੇ ਕਿ ਸ਼੍ਰੋਮਣੀ ਕਮੇਟੀ ਅਤੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਦੀ ਮਿਲੀ ਜਲੰਧਰ ਦੇ ਅਰਬਨ ਅਸਟੇਟ ਦੇ ਗੁਰਦੁਆਰੇ ਦੇ ਵਿੱਚ ਉਹਦਾ ਭੋਗ ਪਾਇਆ ਜਾਂਦਾ ਤੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਰਾਗੀ ਜਥਾ ਵੀ ਭੇਜਿਆ ਜਾਂਦਾ ਭਾਈ ਬਲਦੇਵ ਸਿੰਘ ਵਡਾਲਾ ਜੀ ਦਾ। ਲੇਕਿਨ ਜਦੋਂ ਭਾਈ ਵਡਾਲੇ ਨੂੰ ਪਤਾ ਲੱਗਦਾ ਹੈ ਕਿ ਇਹ ਤਾਂ ਉਹ ਬੁੱਚੜ ਸਵਰਨ ਘੋਟਣਾ ਆ ਜਿਹੜਾ ਸਿੱਖ ਨੌਜਵਾਨਾਂ ਦੇ ਘੋਟਣੇ ਫੇਰਦਾ ਹੁੰਦਾ ਸੀ, ਪੱਟ ਚੀਰ ਦਿੰਦਾ ਹੁੰਦਾ ਸੀ ਤੇ ਬੜੇ ਜ਼ੁਲਮ ਕਰਦਾ ਹੁੰਦਾ ਸੀ, ਉਹਨਾਂ ਨੇ ਤਾਂ ਕੀਰਤਨ ਕਰਨ ਤੋਂ ਜਿਹੜੀ ਨਾਂਹ ਆ ਉਹ ਕਰ ਦਿੱਤੀ, ਪਰ ਸ਼੍ਰੋਮਣੀ ਕਮੇਟੀ ਨੇ ਬਾਅਦ ਵਿੱਚ ਕੋਈ ਹੋਰ ਜਥਾ ਜਿਹੜਾ ਆ ਉਹ ਭੇਜ ਦਿੱਤਾ ਹੋਵੇਗਾ। ਸੋ ਕਹਿਣ ਤੋਂ ਭਾਵ ਕਿ ਬਾਦਲਕਿਆਂ ਨੇ ਜਥੇਦਾਰ ਭਾਈ ਗੁਰਦੇਵ ਸਿੰਘ kaunke ਦਾ ਇਨਸਾਫ ਤਾਂ ਕੀ ਦਿਵਾਉਣਾ ਸੀ, ਸਗੋਂ ਕਾਤਲਾਂ ਦੇ ਨਾਲ ਜਿਹੜੀਆਂ ਯਾਰੀਆਂ ਆ ਉਹ ਪਾ ਲਈਆਂ। ਜਥੇਦਾਰ ਭਾਈ ਗੁਰਦੇਵ ਸਿੰਘ kaunke ਨੂੰ ਸਰਕਾਰ ਨੇ ਸ਼ਹੀਦ ਕਰ ਦਿੱਤਾ। ਉਹਨਾਂ ਦਿਨਾਂ ਦੇ ਵਿੱਚ ਸਿੱਖ ਕੌਮ ਦੀ ਸਰਵ ਉੱਚ ਸ਼ਖਸੀਅਤ ਅਹੁਦਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਸੀ ਤੇ ਜੇਕਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੀ ਨਹੀਂ ਸੁਰੱਖਿਅਤ ਸੀ, ਤੁਸੀਂ ਦੇਖੋ ਕਿ ਉਹਨਾਂ ਦਿਨਾਂ ਦੇ ਵਿੱਚ ਆਮ ਸਿੱਖਾਂ ਦੇ ਕੀ ਹਾਲਾਤ ਹੋਣਗੇ, ਕਿਵੇਂ ਝੂਠੇ ਪੁਲਿਸ ਮੁਕਾਬਲੇ ਨੌਜਵਾਨਾਂ ਦੇ ਬਣਾਏ ਗਏ। ਤੇ ਅੱਜ ਅਸੀਂ ਨਵੇਂ ਸਾਲ ਤੇ ਭਾਈ ਗੁਰਦੇਵ ਸਿੰਘ kaunke ਦੀ ਸ਼ਹਾਦਤ ਨੂੰ ਯਾਦ ਕਰਦੇ ਪਏ ਹਾਂ। ਅੱਜ ਦੇ ਦਿਨ ਹੀ ਭਾਈ ਰੋਸ਼ਨ ਲਾਲ ਬੈਰਾਗੀ ਉਰਫ ਭਾਈ ਗੁਰਦੇਵ ਸਿੰਘ ਦੀ ਸ਼ਹਾਦਤ ਹੋਈ ਸੀ। ਅੱਜ ਦੇ ਦਿਨ ਹੀ ਭਾਈ ਤਰਸੇਮ ਸਿੰਘ ਜੱਟ ਦੀ ਸ਼ਹਾਦਤ ਹੋਈ ਸੀ। ਹਰ ਚੜ੍ਹਦਾ ਸੂਰਜ ਕਿਸੇ ਨਾ ਕਿਸੇ ਸਿੰਘ ਦੀ ਸ਼ਹਾਦਤ ਨੂੰ ਸਿੱਖ ਕੌਮ ਦੇ ਵੱਲੋਂ ਯਾਦ ਕੀਤਾ ਜਾਂਦਾ ਹੈ। ਸਿੱਖ ਕੌਮ ਸ਼ਹੀਦਾਂ ਦੀ ਕੌਮ ਆ, ਸਿੱਖ ਇਤਿਹਾਸ ਸ਼ਹੀਦਾਂ ਦਾ ਇਤਿਹਾਸ ਆ ਤੇ ਭਾਈ ਗੁਰਦੇਵ ਸਿੰਘ ਜੀ kaunke ਦੀ ਮਾਣਮੱਤੀ ਸ਼ਖਸੀਅਤ ਦੇ ਅੱਗੇ ਸਾਡਾ ਸਿਰ ਅਦਬ ਸਤਿਕਾਰ ਦੇ ਨਾਲ ਝੁਕਦਾ ਆ।
ਜਥੇਦਾਰ ਸਾਹਿਬ ਜੀ ਦੇ ਬਾਰੇ ਜਿਹੜਾ ਭਾਈ ਗੁਰਦੇਵ ਸਿੰਘ ਜੀ kaunke, ਉਹ ਇੱਕ ਬੜੀ ਦੇਰ ਤੱਕ ਇਹ ਨਾਮ ਜਿਹੜਾ ਸੀ ਲੁਕਿਆ ਰਿਹਾ ਸੀ। ਇਹ ਤਾਂ ਸਿੱਧੂ ਮੂਸੇਵਾਲੇ ਨੇ ਜਦੋਂ ਗਾਣਾ ਬੋਲਿਆ ਤੇ ਉਸ ਗਾਣੇ ਦੇ ਵਿੱਚ ਜਦੋਂ ਇਹਨਾਂ ਦਾ ਜ਼ਿਕਰ ਆਇਆ ਤਾਂ ਫਿਰ ਲੋਕਾਂ ਦਾ ਧਿਆਨ ਫੋਕਸ ਹੋਇਆ ਫਿਰ ਇੱਧਰਲੇ ਪਾਸੇ ਵੀ ਜਥੇਦਾਰ ਭਾਈ ਗੁਰਦੇਵ ਸਿੰਘ kaunke ਤੇ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ। ਸੋ ਇਹ ਇੰਨੀ ਦੇਰ ਇਹ ਜਿਹੜੀ ਸ਼ਹਾਦਤ ਹੈ ਇਹ ਪਰਦੇ ਪਿੱਛੇ ਕਿਉਂ ਰਹੀ, ਇਹ ਠੰਡੇ ਬਸਤੇ 'ਚ ਕਿਉਂ ਪਈ ਰਹੀ?
ਜਿਵੇਂ ਮੈਂ ਸੰਗਤ ਨੂੰ ਪਹਿਲਾਂ ਹੀ ਦੱਸ ਚੁੱਕਾ ਹੋਇਆ ਆ ਕਿ ਬਾਦਲ ਕੇ ਇਹ ਗੱਲ ਆਖਦੇ ਸੀ ਕਿ ਜਥੇਦਾਰ ਭਾਈ ਗੁਰਦੇਵ ਸਿੰਘ ਜੀ kaunke ਦਾ ਅਸੀਂ ਇਨਸਾਫ ਦੇਵਾਂਗੇ। ਇਸੇ ਤਰ੍ਹਾਂ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਚਰਨ ਸਿੰਘ ਜੀ ਬੀੜ ਸਾਹਿਬ ਵਾਲੇ, ਜਿਨ੍ਹਾਂ ਨੂੰ ਦੋ ਜੀਭਾਂ ਦੇ ਨਾਲ ਬੰਨ੍ਹ ਕੇ ਤੇ ਵਿਚਾਲਿਓਂ ਪਾੜ ਦਿੱਤਾ, ਬਾਦਲ ਕੇ ਕਹਿੰਦੇ ਸੀ ਕਿ ਇਨਸਾਫ ਦਿਵਾਵਾਂਗੇ। ਮਨੁੱਖੀ ਹੱਕਾਂ ਦੇ ਅਲੰਬਰਦਾਰ ਪਹਿਰੇਦਾਰ ਭਾਈ ਜਸਵੰਤ ਸਿੰਘ ਜੀ ਖਾਲੜਾ, ਸੋ ਉਹਨਾਂ ਦੀ ਸ਼ਹਾਦਤ ਦਾ ਵੀ ਕਹਿੰਦੇ ਸੀ ਇਨਸਾਫ ਦਿਵਾਵਾਂਗੇ। ਸੋ ਬਾਅਦ ਵਿੱਚ ਇਹਨਾਂ ਨੇ ਉਸ ਗੱਲ ਨੂੰ ਪੂਰੀ ਤਰ੍ਹਾਂ ਦੱਬ ਦਿੱਤਾ, ਇੱਥੋਂ ਤੱਕ ਕਿ ਭਾਈ ਗੁਰਦੇਵ ਸਿੰਘ ਜੀ kaunke ਦੀ ਸ਼ਹਾਦਤ ਤੇ ਇਨਸਾਫ ਦੀ ਜਿਹੜੀ ਰਿਪੋਰਟ ਸੀ ਤਿਵਾੜੀ ਕਮਿਸ਼ਨ ਵਾਲੀ, ਬਾਦਲ ਕਿਆਂ ਨੇ ਉਹ ਵੀ ਦੱਬ ਦਿੱਤੀ ਤੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਹੁਣ ਤਾਂ ਵਿਕਾਸ ਦੀ ਗੱਲ ਕਰੋ, ਛੱਡੋ ਜੀ ਪੁਰਾਣੀਆਂ ਗੱਲਾਂ। ਸਗੋਂ ਕਾਤਲਾਂ ਦੇ ਨਾਲ ਜਿਹੜੀ ਯਾਰੀ ਆ ਉਹ ਪਾ ਲਈ। ਭਾਈ ਗੁਰਦੇਵ ਸਿੰਘ ਜੀ kaunke ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ ਤੇ 2023 ਤੋਂ ਪਹਿਲਾਂ ਕਦੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸ਼੍ਰੋਮਣੀ ਕਮੇਟੀ ਨੇ ਉਹਨਾਂ ਦੀ ਯਾਦ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਵੀ ਨਹੀਂ ਕਰਾਇਆ ਸੀ। ਇਹ ਤਾਂ ਜਥੇਬੰਦੀਆਂ ਲੰਬੇ ਸਮੇਂ ਦੇ ਰੌਲਾ ਪਾਉਂਦੀਆਂ ਆ ਰਹੀਆਂ ਸੀ ਤੇ ਪਿਛਲੀ ਵਾਰੀ ਤੇ ਹੁਣ ਇਸ ਵਾਰੀ ਜਿਹੜਾ ਸ੍ਰੀ ਅਖੰਡ ਪਾਠ ਸਾਹਿਬ ਹੈ ਉੱਥੇ ਕਰਵਾਇਆ ਗਿਆ ਆ। ਲੇਕਿਨ ਸ਼੍ਰੋਮਣੀ ਕਮੇਟੀ ਅਤੇ ਬਾਦਲ ਕਿਆਂ ਨੇ ਖੁੱਲ੍ਹਮ ਖੁੱਲੀ ਸਾਡੇ ਸਿੱਖ ਨੌਜਵਾਨਾਂ ਦੇ ਨਾਲ, ਜਥੇਦਾਰ ਸਾਹਿਬਾਨਾਂ ਦੇ ਨਾਲ, ਸ਼ਹੀਦਾਂ ਦੇ ਨਾਲ ਜਿਹੜੀ ਗਦਾਰੀ ਉਹ ਕੀਤੀ। ਕਾਂਗਰਸ ਨੇ ਤਾਂ ਸਿੱਖ ਮਾਰੇ ਹੀ ਮਾਰੇ ਆ, ਸਾਡੀ ਨਸਲਕੁਸ਼ੀ ਕੀਤੀ ਆ, ਪਰ ਬਾਦਲ ਕਿਆਂ ਨੇ ਪੂਰਾ ਪੂਰਾ ਉਹਨਾਂ ਦਾ ਜਿਹੜਾ ਸਾਥ ਹੈ ਉਹ ਦੇ ਦਿੱਤਾ।
ਦੇਖੋ, ਜਿਹੜੇ ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਨੇ, ਜਿਹੜੇ ਵੀ kaunke ਸਾਹਿਬ ਤੋਂ ਬਾਅਦ ਜਥੇਦਾਰ ਸਾਹਿਬ ਹੋਣ ਚਾਹੇ, ਉਹਨਾਂ ਵਿੱਚੋਂ ਕਿਸੇ ਵੀ ਜਥੇਦਾਰ ਸਾਹਿਬ ਨੇ ਇਹ ਮਾਮਲਾ ਚੁੱਕਿਆ ਨਹੀਂ ਕਿ ਸਾਡੇ ਕੌਮ ਦਾ ਜਥੇਦਾਰ, ਤਖਤ ਸਾਹਿਬ ਦਾ ਜਥੇਦਾਰ ਭਾਈ ਗੁਰਦੇਵ ਸਿੰਘ kaunke ਤੇ ਉਹਨਾਂ ਨਾਲ ਇੰਨਾ ਧੱਕਾ ਹੋਇਆ ਤੇ ਉਹਦਾ ਕੋਈ ਬਦਲਾ ਲੈਣ ਵਾਸਤੇ ਅਕਾਲੀ ਫੂਲਾ ਸਿੰਘ ਵਾਲੀ ਜਿਹੜੀ ਜੁਰਤ ਹੈ, ਦਲੇਰੀ ਹੈ, ਕਿਸੇ ਨੇ ਨਹੀਂ ਕੀਤੀ। ਸਾਰਿਆਂ ਦੀਆਂ ਜ਼ਬਾਨਾਂ ਬੰਦ ਕਿਉਂ ਰਹੀਆਂ?
ਦੇਖੋ, ਸ਼੍ਰੋਮਣੀ ਕਮੇਟੀ ਬਾਦਲ ਕਿਆਂ ਦੇ ਅਧੀਨ ਆ ਤੇ ਸ਼੍ਰੋਮਣੀ ਕਮੇਟੀ ਨੇ ਜਥੇਦਾਰਾਂ ਨੂੰ ਆਪਣੇ ਸੀਰੀ, ਆਪਣੇ ਨੌਕਰ, ਆਪਣੇ ਤਨਖਾਹਦਾਰ ਮੁਲਾਜ਼ਮ ਬਣਾ ਕੇ ਰੱਖਿਆ ਹੋਇਆ ਆ। ਉਹ ਉਹਨਾਂ ਦੀ ਜਿਹੜੀ ਆਵਾਜ਼ ਆ ਉਹ ਕੱਢਣ ਨਹੀਂ ਦਿੰਦੇ। ਬਾਦਲ ਕੇ ਚਾਹੁੰਦੇ ਆ ਕਿ ਜੋ ਅਸੀਂ ਚਾਹੁੰਦੇ ਆ ਜਥੇਦਾਰ ਉਸੇ ਤਰ੍ਹਾਂ ਹੀ ਜਿਹੜਾ ਆ ਉਹ ਬੋਲਣ। ਤੇ ਭਾਰਤੀ ਸਟੇਟ ਨੇ ਵੀ ਭਾਈ ਗੁਰਦੇਵ ਸਿੰਘ kaunke ਨੂੰ ਸ਼ਹੀਦ ਕਰਕੇ ਸੁਨੇਹਾ ਦੇ ਦਿੱਤਾ ਆ ਕਿ ਆਮ ਸਿੱਖ ਦੀ ਤਾਂ ਗੱਲ ਹੀ ਵੱਖਰੀ ਆ, ਜੇ ਕਿਸੇ ਨੇ ਚੂੰ ਵੀ ਕੀਤੀ ਤਾਂ ਅਸੀਂ ਤੁਹਾਡਾ ਜਥੇਦਾਰ ਵੀ ਨਹੀਂ ਬਖਸ਼ਿਆ ਸੀ, ਤੇ ਜੇਕਰ ਅਗਾਂਹ ਵੀ ਕੋਈ ਬੋਲਿਆ ਤੇ ਅਸੀਂ ਉਹਦੇ ਉਸੇ ਤਰ੍ਹਾਂ ਦੇ ਜਿਹੜੇ ਹਾਲਾਤ ਆ ਉਹ ਕਰਾਂਗੇ। ਹਾਲਾਂਕਿ ਜਥੇਦਾਰ ਭਾਈ ਗੁਰਦੇਵ ਸਿੰਘ kaunke ਤੋਂ ਬਾਅਦ ਜਿਹੜੇ ਜਥੇਦਾਰ ਸਾਹਿਬ ਬਣਦੇ ਰਹੇ ਆ, ਚਾਹੇ ਉਹ ਗਿਆਨੀ ਪੂਰਨ ਸਿੰਘ ਜੀ ਹੋਣ, ਚਾਹੇ ਉਹ ਵੇਦਾਂਤੀ ਜੀ ਹੋਣ, ਗਿਆਨੀ ਗੁਰਬਚਨ ਸਿੰਘ ਜੀ ਹੋਣ, ਉਹਨਾਂ ਸਾਰਿਆਂ ਨੂੰ ਜਥੇਦਾਰ ਭਾਈ ਗੁਰਦੇਵ ਸਿੰਘ ਜੀ kaunke ਦੀ ਸ਼ਹਾਦਤ ਦਾ ਜਿਹੜਾ ਮੁੱਦਾ ਆ ਉਹ ਉਠਾਉਣਾ ਚਾਹੀਦਾ ਸੀ, ਉਹਨਾਂ ਨੂੰ ਯਾਦ ਕਰਨਾ ਚਾਹੀਦਾ ਸੀ, ਉਹਨਾਂ ਦੀ ਅਦੁੱਤੀ ਸ਼ਹਾਦਤ ਬਾਰੇ ਕੌਮ ਨੂੰ ਦੱਸਣਾ ਚਾਹੀਦਾ ਸੀ। ਪਰ ਦੇਖੋ ਕਿ ਸਾਡੀ ਕੌਮ ਵੀ ਅਵੇਸਲੀ ਹੋਈ ਬੈਠੀ ਹੈ ਤੇ ਆਗੂਆਂ ਨੇ ਵੀ ਆਪਣਾ ਜਿਹੜਾ ਬਣਦਾ ਫਰਜ਼ ਆ ਉਹ ਨਹੀਂ ਨਿਭਾਇਆ। ਪਰ ਗੁਰਬਾਣੀ ਕਹਿੰਦੀ ਨਾ, ਹਰ ਕਾ ਭਗਤ ਪ੍ਰਗਟ ਨਹੀਂ ਛਪੈ। ਉਹ ਹਰੀ ਦਾ ਜਿਹੜਾ ਭਗਤ ਹੁੰਦਾ ਆ ਉਹ ਪ੍ਰਗਟ ਹੋ ਹੀ ਜਾਂਦਾ ਆ, ਬਹੁਤਾ ਸਮਾਂ ਛੁਪ ਕੇ ਨਹੀਂ ਰਹਿੰਦਾ ਹੁੰਦਾ। ਤੇ ਭਾਈ ਗੁਰਦੇਵ ਸਿੰਘ ਜੀ ਜਥੇਦਾਰ ਦੀ ਜਿਹੜੀ ਸ਼ਹਾਦਤ ਆ ਉਹ ਅੱਜ ਦੁਨੀਆ ਦੇ ਸਾਹਮਣੇ ਆ ਚੁੱਕੀ ਹੋਈ ਆ ਤੇ ਭਾਰਤੀ ਸਟੇਟ ਸਰਕਾਰ ਦੇ ਉੱਤੇ ਇਹ ਇੱਕ ਵੱਡਾ ਕਲੰਕ ਆ ਕਿ ਇਹਨੇ ਸਿੱਖ ਕੌਮ ਦੀ ਸਰਵ ਉੱਚ ਅਹੁਦਾ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਆ ਉਹਨੂੰ ਵੀ ਨਹੀਂ ਬਖਸ਼ਿਆ।
ਜੀ, ਤੋਂ ਆਖਰੀ ਸਵਾਲ ਹੈ ਤੁਹਾਡੇ ਤੋਂ ਕਿ ਜੇਕਰ kaunke ਸਾਹਿਬ ਨੂੰ ਇਨਸਾਫ ਮਿਲ ਗਿਆ ਹੁੰਦਾ ਜਾਂ kaunke ਸਾਹਿਬ ਦੇ ਲਈ ਕੋਈ ਜਥੇਦਾਰ ਸਾਹਿਬ ਜਿਹੜੇ ਨੇ ਉਹ ਲੜੇ ਹੁੰਦੇ, ਮੈਦਾਨ 'ਚ ਨਿੱਤਰੇ ਹੁੰਦੇ ਤੇ ਸਰਕਾਰਾਂ ਦੇ ਕੋਲੋਂ ਇਨਸਾਫ ਲਿਆ ਹੁੰਦਾ, ਤਾਂ ਸ਼ਾਇਦ ਅੱਜ ਜਥੇਦਾਰਾਂ ਦੀ ਇਹ ਹਾਲਤ ਨਾ ਹੁੰਦੀ ਜੋ ਮੌਜੂਦਾ ਹਾਲਤ ਹੈ। ਸੋ ਜਥੇਦਾਰ ਸਾਹਿਬ ਜਿਹੜੇ ਨੇ ਉਹ ਜਿਸ ਤਰੀਕੇ ਦੇ ਨਾਲ, ਦ੍ਰਿੜਤਾ ਦੇ ਨਾਲ, ਜਿਸ ਭਰੋਸੇ, ਜਿਸ ਵਿਸ਼ਵਾਸ ਦੇ ਨਾਲ ਕੌਮ ਮੰਨਦੀ ਹੈ ਕਿ ਇਹ ਜਥੇਦਾਰ ਨੇ, ਪਰ ਉਹੋ ਜਿਹੇ ਭਰੋਸੇ ਤੇ ਖਰੇ ਨਾ ਉਤਰੇ। ਲੇਕਿਨ ਅੱਜ ਵੀ ਹਾਲਤ ਇੰਨੀ ਪਤਲੀ ਨਹੀਂ ਸੀ ਹੋਣੀ। ਕੀ ਕਹਿੰਦੇ ਹੋ?
ਦੇਖੋ, ਜਿੰਨਾ ਚਿਰ ਤੱਕ ਸ਼੍ਰੋਮਣੀ ਕਮੇਟੀ ਬਾਦਲਕਿਆਂ ਦੇ ਅਧੀਨ ਆ ਨਾ, ਤੇ ਇਹ ਗੱਲ ਅਸੀਂ ਭੁੱਲ ਜਾਈਏ ਕਿ ਕੋਈ ਜਿਹੜਾ ਜਥੇਦਾਰ ਆ ਉਹ ਆਜ਼ਾਦ ਹੋ ਕੇ ਫੈਸਲੇ ਲੈ ਸਕਦਾ ਆ ਜਾਂ ਉਹ ਪੂਰੀ ਤਰ੍ਹਾਂ ਅਕਾਲੀ ਫੂਲਾ ਸਿੰਘ ਜੀ ਵਰਗਾ ਰੋਲ ਅਦਾ ਕਰ ਸਕਦਾ ਆ। ਜਥੇਦਾਰਾਂ ਨੂੰ ਪੂਰੀ ਤਰ੍ਹਾਂ ਦਬਾਇਆ ਜਾਂਦਾ ਆ, ਉਹਨਾਂ ਨੂੰ ਡਰਾਇਆ ਜਾਂਦਾ ਆ, ਧਮਕਾਇਆ ਜਾਂਦਾ ਆ। ਉਹਨਾਂ ਤੋਂ ਜਿਹੜੇ ਗਲਤ ਫੈਸਲੇ ਆ ਸਮੇਂ-ਸਮੇਂ ਦੇ ਉੱਤੇ ਉਹ ਵੀ ਕਰਵਾ ਲਏ ਜਾਂਦੇ ਆ। ਤੁਸੀਂ ਦੇਖੋ ਕਿ ਆ ਥੋੜੇ ਦਿਨ ਪਹਿਲਾਂ ਹੀ ਭਾਈ ਗਿਆਨੀ ਰਘਬੀਰ ਸਿੰਘ ਜੀ ਅਤੇ ਗਿਆਨੀ ਹਰਪ੍ਰੀਤ ਸਿੰਘ ਜੀ ਹੋਣਾਂ ਨੇ ਦਹਾੜ ਮਾਰੀ ਸੀ ਤੇ ਕਿਵੇਂ ਬਾਦਲਕਿਆਂ ਨੇ ਹੁਣ ਉਹਨਾਂ ਦੀ ਵੀ ਜਿਹੜੀ ਲਗਾਤਾਰ ਕਿਰਦਾਰ ਕੁਸ਼ੀ ਕਰਨੀ ਆ ਉਹ ਸ਼ੁਰੂ ਕਰ ਦਿੱਤੀ ਹੋਈ ਆ। ਇਸ ਤੋਂ ਪਹਿਲਾਂ ਗਿਆਨੀ ਗੁਰਬਚਨ ਸਿੰਘ ਨੂੰ ਵਰਤ ਕੇ ਬਹੁਤ ਸਾਰੇ ਉਹਨਾਂ ਨੇ ਗਲਤ ਫੈਸਲੇ ਕਰਾਏ ਤੇ ਗਿਆਨੀ ਗੁਰਬਚਨ ਸਿੰਘ ਦਾ ਕੌਮ ਦੇ ਵਿੱਚ ਜਿਹੜਾ ਆ ਉਹ ਕੀ ਹਾਲ ਹੋਇਆ। ਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਲਗਾਤਾਰ ਬਾਦਲਕਿਆਂ ਵੱਲੋਂ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਤੇ ਬਾਕੀ ਜਥੇਦਾਰਾਂ ਨੂੰ ਵੀ ਸੁਨੇਹਾ ਦਿੱਤਾ ਜਾ ਰਿਹਾ ਆ ਕਿ ਜੇ ਤੁਸੀਂ ਕੌਮ ਦੀ, ਪੰਥ ਦੀ, ਧਰਮ ਦੀ ਕੋਈ ਗੱਲ ਕੀਤੀ ਤੇ ਤੁਹਾਡਾ ਹਾਲ ਵੀ ਉਹੀ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ ਭਾਈ ਰਣਜੀਤ ਸਿੰਘ ਜੀ।